ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਰਾਮਪੁਰੇ ਤੋਂ ਹੈ ਜੀ। ਦੋ ਤੁਹਾਨੂੰ ਜਾਨਵਰ ਦਿਖਾਵਾਂਗੇ, ਇੱਕ ਸੂਈ ਸਵਾਈ ਝੋਟੀ ਤੇ ਇੱਕ ਤੁਹਾਨੂੰ ਚੰਗੀ ਟੌਪ ਦੀ ਗੱਭਣ ਜਰਸੀ ਬੈੜ ਦਿਖਾਵਾਂਗੇ। ਕਿਹੜਾ ਸੂਆ ਸੂਗੀ ਉਹ ਵੀ ਪੁੱਛਾਂਗੇ, ਜਾਂ ਝੋਟੀ ਕਦੋਂ ਕੁ ਸੂਈ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਅੱਠ ਸੌ ਸਤਾਸੀ ਸੰਤਾਲੀ ਇੱਕ ਸੌ ਪਚਾਨਵੇਂ।
ਹੂੰ ਸੰਤਾਲੀ ਇੱਕ ਸੌ ਪਚਾਨਵੇਂ।
ਹਾਂਜੀ।
ਤੇ ਸ਼ਹਿਰ ਆਪਣਾ ਆ ਗਿਆ ਜੀ ਰਾਮਪੁਰਾ।
ਰਾਮਪੁਰਾ ਫੂਲ। ਹਾਂਜੀ।
ਤੇ ਰਾਮਪੁਰਾ ਫੂਲ
ਬਾਈਪਾਸ ਰੋਡ, ਤਿੰਨ ਨੰਬਰ ਪੁਲ ਦੇ ਸਾਹਮਣੇ, ਸਟਾਰ ਪੈਲਸ ਦੇ ਕੋਲੇ,
ਹੂੰ ਸਟਾਰ ਪੈਲਸ ਦੇ ਕੋਲੇ ਰੋਡ ਦੇ ਉੱਤੇ ਆਪਣਾ ਨੌਰਾ ਆ ਗਿਆ।
ਜਮਾ ਰੋਡ ਦੇ ਉੱਤੇ ਜੀ।
ਤੇ ਦੁੱਧ ਦਾ ਕੰਮ ਆਪਣਾ ਜ਼ਿਆਦਾ ਹਨਾ, ਤੇ ਨਾਲ ਨਾਲ ਵਪਾਰ ਦਾ ਵੀ ਆ।
ਦੁੱਧ ਦਾ ਕੰਮ ਜ਼ਿਆਦਾ, ਨਾਲ ਵਪਾਰ ਦਾ ਵੀ।
ਓਕੇ। ਤੇ ਜ਼ਿਲ੍ਹਾ ਆਪਾਂ ਨੂੰ ਆ ਗਿਆ ਬਠਿੰਡਾ ਤੇ ਤਹਿਸੀਲ ਫੂਲ ਤੇ ਸ਼ਹਿਰ ਰਾਮਪੁਰਾ।
ਬਠਿੰਡਾ ਜੀ, ਤਹਿਸੀਲ ਫੂਲ, ਸ਼ਹਿਰ ਰਾਮਪੁਰਾ ਖਾਸ ਜੀ।
ਤੇ ਅੱਜ ਕਿੰਨੇ ਜਾਨਵਰ ਆ ਬਾਈ?
ਦੋ ਆ ਵੀਰੇ ਟੌਪ ਦੇ ਜੀ।
ਦੋ ਟੌਪ ਦੇ ਹਨਾ। ਤੇ ਜਿਹੜੀ ਝੋਟੀ ਦੇਖੀ ਜਾਂਦੇ ਆ ਬਾਈ ਪਹਿਲੇ ਨੰਬਰ ਤੇ, ਕਦੋਂ ਸੂਈ ਹੈ ਜੀ?
ਹਾਂਜੀ। ਇਹ ਸਵੇਰੇ ਸੂਈ ਹੈ ਜੀ, ਮੇਰੇ ਖਿਆਲ ਸਾਢੇ ਕੁ ਚਾਰ ਪੰਜ ਵਜੇ ਜੀ।
ਸਾਢੇ ਚਾਰ ਪੰਜ ਵਜੇ ਸੂਪੀ। ਮਗਰ ਕੀ ਆ ਗਿਆ ਜੀ?
ਮਗਰ ਕੱਟੀ ਹੈ ਜੀ।
ਕੱਟੀ ਬਹੁਤ ਚੰਗੀ ਆ ਹਨਾ, ਮਗਰ ਕੱਟੀ ਆ ਗਈ।
ਹਾਂਜੀ।
ਤੇ ਸੂਆ ਕਿਹੜਾ ਬਾਈ ਝੋਟੀ?
ਦੂਜਾ ਜੀ।
ਦੂਜਾ। ਤੇ ਬੋਲਾ ਫਿਰ ਸਾਫ ਹੀ ਕਰਤੀ ਤੜਕੇ।
ਹਾਂਜੀ। ਬੋਲਾ ਹਾਂਜੀ ਹਾਂ, ਇਹ ਮੰਨ ਕੇ ਚਲੋ ਅੱਸੀ ਪਰਸੈਂਟ ਸਾਫ਼ ਕਰਤੀ ਸੀ, ਮਾੜਾ ਮੋਟੀਆਂ ਧਾਰਾਂ ਜਿਹੀਆਂ ਛੱਡ ਗਏ।
ਓਕੇ। ਤੇ ਹੁਣ ਆਪਾਂ ਦੋ ਕੁ ਵਜੇ ਵੀਡੀਓ ਕਰ ਰਹੇ ਹਾਂ ਹਨਾ, ਤੇ ਹਜੇ ਚਾਰ ਘੰਟੇ ਪਏ ਆ, ਬਾਕੀ ਚਾਰ ਘੰਟੇ ਚੰਗੀ ਬਣ ਜਾਣਾ।
ਹਾਂਜੀ ਹਾਂਜੀ। ਇਹ ਕਰਕੇ ਜਦੋਂ ਇਹਦੀ ਜੇਰ ਪਈ ਹੈਗੀ ਮੰਨ ਕੇ ਚੱਲੋ ਦਸ ਕੁ ਵਜੇ, ਉਦੋਂ ਮਗਰੋਂ ਬੱਚੇ ਨੂੰ ਚੰਗਾ ਕੇ ਰਜਾ ਕੇ ਉਦੋਂ ਬਾਅਦ ਸਾਫ਼ ਕਰੀਏ।
ਹਾਂਜੀ, ਓਕੇ ਜੀ। ਤੇ ਕਿੰਨੀ ਕੁ ਉਮੀਦ ਆਪਾਂ ਲਾ ਸਕਦੇ ਹਾਂ ਅੰਦਾਜ਼ਾ ਜਿਹਾ?
ਹਾਂਜੀ। ਅੰਦਾਜ਼ਾ ਜੀ ਆਪਾਂ ਲੋਕਾਂ ਵਾਂਗੂ ਬਈ ਅਠਾਰਾਂ ਵੀਹ ਦਾ ਕਹਿੰਦੇ ਨਹੀਂ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੁੱਧ ਦੇਊਗੀ।
ਹਾਂਜੀ ਹਾਂਜੀ, ਦੇ ਦੇਣਾ ਇੰਨਾ। ਬਾਕੀ ਅਗਲੇ ਦੀ ਸਮਝ ਕੰਮ ਕਰਦੀ ਤੇ ਸੇਵਾ।
ਹਾਂਜੀ। ਸੇਵਾ ਮੇਨ ਦਾ ਬਾਈ, ਸੇਵਾ ਨੇ ਕੰਮ ਕਰਨਾ, ਜੇ ਦਾਣਾ ਪਾਣੀ ਪਾਊਗਾ ਤਾਂ ਚੰਗਾ ਦੁੱਧ ਲੈ ਲੂਗਾ।
ਖੋਲੋ ਜੀ ਇਹਨੂੰ, ਤੋਰਾ ਕਰਾ ਦਈਏ ਚੈੱਕ। ਚੰਗੀ ਝੋਟੀ ਹੈਗੀ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ ਜੀ। ਤੇ ਬਾਕੀ ਦਾ
ਸਾ ਗੱਲ ਆ ਤੇਰੀ ਗੱਲ ਆ ਗਈ ਧਾਰਾਂ ਤੋਂ, ਚਾਹੇ ਜਵਾਕ ਚੋਲੇ।
ਹਾਂ, ਤੇ ਬਾਕੀ ਦੀ ਯਾਰ ਕੱਦ ਕਾਠ ਤੇ ਫੇਸ ਦੀ ਕੁਆਲਿਟੀ ਚੰਗੀ। ਬਾਕੀ ਦੀ ਗੱਲ ਜਿੰਨੀ ਵੀ ਹੈ ਚੰਗੀ ਆ, ਥਣਾ ਲੇਵੇ ਦੀ ਪੂਰੀ ਸਾਫ ਆ ਜੀ।
ਹਾਂਜੀ ਹਾਂਜੀ
ਬਾਕੀ ਦੀ ਗੱਲ ਚੰਗਾ ਦੁੱਧ ਨੇ ਪਾਉਣਾ ਹੀ ਪਾਉਣਾ, ਤੇ ਉਵੇਂ ਨਹੀਂ ਹੈਗਾ ਵੀ ਵਿਹਲੀ ਨਹੀਂ ਕਰੀ, ਕਿਉਂਕਿ ਆਪਾਂ ਵੀ ਤਿੰਨ ਚਾਰ ਘੰਟੇ ਲੇਟ ਆਉਣ ਤੋਂ ਹਨਾ।
ਹਾਂਜੀ
ਬਹੁਤ ਚਿਰ ਦਾ ਬਾਈਆਂ ਨੇ ਫੋਨ ਕਰਿਆ ਤੇ ਅਗਲੇ ਨੇ ਸਾਫ ਫਿਰ ਕਰਨੀ ਕਰਨੀ। ਆਹ ਦੇਖੋ ਜੀ, ਦੁੱਧ ਦੀ ਉਮੀਦ ਤੇ ਦੁੱਧ ਦੀ ਸੋਚ ਉਹ ਤੁਹਾਡੀ ਆ ਵੀ ਕਿੰਨਾ ਕੁ ਦੁੱਧ ਤੁਸੀਂ ਚੋ ਸਕਦੇ ਹੋ। ਤੇ ਲਾਓ ਜੀ ਫਿਰ ਬੱਚਾ, ਧਾਰਾਂ ਕਰਾ ਦਈਏ ਚੈੱਕ ਕਰਮ ਵਾਲੀ।
ਹਾਂਜੀ। ਚੱਲ ਪੁੱਤ ਆਹ ਤਾਂ ਪੂਰੀ ਰੱਜ ਕੇ ਬੋਲੀ ਜਦੋਂ ਪਰੇ ਹੋ ਗਈ ਫੇਰ ਬਾਅਦ ਚ ਹੋਈ ਆ ਉਦੋਂ ਬਾਅਦ ਹਨਾ।
ਬਿਊਟੀ 'ਚ ਵੀ ਚੰਗੀ ਹੈ ਤੇ ਕੁਆਲਿਟੀ। ਹਾਂਜੀ ਹਾਂਜੀ, ਓਕੇ ਜੀ,
ਇਹਨੂੰ ਐ ਰਜਾਤ ਆ, ਜਿੰਨਾ ਮਹਾ ਪੁੱਤ ਪੀਣਾ ਪੀ ਲਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਧਾਰ ਧੂਰ ਫਿਰ ਨਰਮਾ ਪੂਰੀ।
ਹਾਂਜੀ। ਮਹਾ ਪੂਰੀ
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਬਾਈ ਕਰੀ ਮਾੜਾ ਜਿਹਾ ਬੱਚਾ ਮੂਹਰੇ ਉਹਦੇ ਤੇ ਧਾਰਾਂ ਧੂਰਾਂ ਆਪਾਂ।
ਬੰਨਦਾ ਮੁਰੇ ਐਂ ਕਰ ਦਿੰਦੇ ਆ, ਕਿਹੜਾ ਕੁਛ ਕਹਿੰਦੀ ਆ।
ਹਾਂ ਬਸ ਐਂ ਕਰ ਦਿਓ ਮੂਹਰੇ। ਲਓ ਜੀ, ਲਿਆਓ ਜੀ, ਮਾਰੋ ਧਾਰਾਂ। ਤੇ ਪਸਮਾ ਪਸਮੂ ਡਾਂਗਾ ਵਰਗਾ ਹਨਾ।
ਹਾਂ ਬਾਈ ਪੂਰਾ ਵਧੀਆ
ਆਹ ਦੇਖੋ ਜੀ ਧਾਰਾਂ। ਹੂੰ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ।
ਗੋਲ ਧਾਰਾਂ ਜਮਾ।
ਦੂਜਿਆਂ ਚੋਂ ਹੀ ਮਾਰਦੇ ਬਾਈ, ਬਾਹਲਾ ਕਾਹਨੂੰ ਡੋਲਣਾ।
ਮੈਂ ਤਾਂ ਫੱਟੀ ਤੇ ਬਹਿ ਕੇ ਮਾਰਦਾ ਧਾਰਾਂ, ਦੇਖਿਆ ਤੂੰ ਸੀਲ ਹੋਰ ਕੀ ਹੋਊ।
ਮੈਂ ਹਾਂ, ਇਹ ਤੋਂ ਵੱਧ ਸੀਲ ਸੀ। ਬਸ ਵੀਰੇ, ਓਕੇ ਜੀ।
ਹਾਂ,
ਡਿਮਾਂਡ ਦੱਸ ਦਿਓ ਜੀ।
ਇਹਦੀ ਫੋਨ ਤੇ ਰਹੂ ਡਿਮਾਂਡ ਵੀਰੇ, ਜਮਾ ਜਾਇਜ਼ ਹੋਊਗੀ।
ਜਾਇਜ਼ ਜੀ ਹੋਊ ਜਮਾ। ਓਕੇ, ਤੇ ਹੁਣ ਆਪਾਂ ਜਿਹੜੀ ਦੋ ਨੰਬਰ ਜਰਸੀ ਵੈੜ ਦੇਖੀ ਜਾਂਦੇ ਆ ਜੀ,
ਅੱਛਾ ਜੀ,
ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂੰਦੀ ਆ ਬਾਈ ਇਹ ਵੀ।
ਦੂਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਹਾਂਜੀ, ਇਹਦੇ ਬਾਈ ਛੇ ਦਿਨ।
ਛੇ ਦਿਨ ਬਾਕੀ ਆ।
ਹਾਂਜੀ, ਤੇ ਇਹਨੇ ਪਹਿਲੇ ਸੂਏ ਆ ਮੰਨ ਲਓ ਵੀ ਸਤਾਰਾਂ ਕਿਲੋ ਦੁੱਧ ਸੀਗਾ ਪੂਰਾ, ਪਿਓਰ ਪੰਜਾਬ ਵਾਲੀ ਕੁਆਲਿਟੀ, ਪੱਕਾ ਰੰਗ।
ਤੇ ਬਾਕੀ ਤਾਂ ਪਿਓਰ ਪੰਜਾਬ ਵਾਲੀ ਤੇ ਕੁਆਲਿਟੀ ਵਾਲੀ ਆ ਗਈ, ਪੱਕਾ ਰੰਗ। ਤੇ ਐਤਕੀ ਕਿੰਨਾ ਕੁ ਦੁੱਧ ਦੇ ਦੂਗੀ?
ਹਾਂ, ਐਤਕੀ ਵੀਹ ਪਲੱਸ ਦੀ ਉਮੀਦ ਹੈ ਜੀ।
ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ। ਦਿਨ ਕਿੰਨੇ ਬਾਕੀ ਆ ਬਾਈ?
ਛੇ ਲੈ ਸਕਦੇ ਜਾਂ ਅੱਠ, ਬਸ ਛੇ ਸੱਤ ਅੱਠ ਦਿਨ ਲੈ ਜੂ, ਉਹਦਾ ਛੇ ਕੀ ਬਣਦੇ ਨੇ।
ਓਕੇ, ਇਹ ਬਾਈ ਲਈ ਵੀ ਆ ਕਿ ਆਪਣੇ ਘਰ ਦੀ ਆ?
ਲਈ ਆ ਵੀਰੇ।
ਇਹ ਵੀ ਲਈ ਵੀ ਆ, ਓਕੇ ਜੀ। ਤੇ ਚੰਗੀ ਸਾਫ ਸੁਥਰੀ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਜਰਸੀ ਦਿਖਾ ਰਹੇ ਆ ਜੀ।
ਹਾਂਜੀ,
ਤੇ ਫੇਸ ਦੀ ਕੁਆਲਿਟੀ ਇੱਕ ਨੰਬਰ ਆ ਦੇਖੋ ਜੀ। ਹੂੰ
ਬਾਕੀ ਸਭ ਤੋਂ ਵੱਡੀ ਗੱਲ ਹੈ ਵੀਰੇ, ਭੱਜਣ ਵਾਲੀ ਨਹੀਂ, ਠੰਡੀ ਸੀ ਲੈ, ਜਿੱਥੇ ਮਰਜ਼ੀ ਖੜਾ ਕੇ ਹੱਥ ਬਹਿ ਜਾ, ਹੱਥ ਮਾਰ ਕੇ ਬਹਿ ਜਾ ਜਾਏ ਥੱਲੇ।
ਠੰਡੀ ਦੀ ਓਕੇ ਜਮਾ ਦਿਸੀ ਜਾਂਦੀ। ਲੈ ਚਲੋ ਜੀ। ਤੇ ਬਾਕੀ ਦਾ ਕਰਮਾ ਇਹਨੇ ਦੁੱਧ ਪਾਉਣਾ ਜੀ ਫੈਟ ਵਾਲਾ ਇਹਨੇ,
ਹਾਂ, ਦੁੱਧ ਮਈਆਂ ਦਾ ਦੁੱਧ ਵਰਗਾ, ਉਹਨਾਂ ਨੇ ਚਿੱਟਾ ਨਾਲੇ ਫੈਟ।
ਕਿਉਂਕਿ ਘਰ ਦੁੱਧ ਪੀਣ ਵਾਸਤੇ ਜਿਹੜੇ ਭੈਣ ਭਰਾਵਾਂ ਨੇ ਲੈਣੀ ਹੈ, ਚੰਗੀ ਸਾਫ ਸੁਥਰੀ, ਕੋਈ ਟੁੱਟੀ ਮਰੀ ਜੀ ਨਹੀਂ, ਰੀੜ ਦੀ ਹੱਡੀ ਦੀ ਜਮਾ ਸਟ੍ਰੇਟ ਤੇ ਪੱਧਰ
ਰੇਟ ਬਾਕੀ ਜਾਨ ਚ ਪੂਰੀ ਚ ਜਿੰਨੀ ਕਹਿ ਦੋ।
ਜਾਨ ਚ ਪੂਰੀ ਚ। ਤੇ ਬੱਚਾ ਵੀ ਦੇ ਕੇ ਇਹਨੇ ਕਮਜ਼ੋਰ ਨਹੀਂ ਹੋਣਾ ਹਨਾ।
ਹਾਂ,
ਤੇ ਬਾਈ ਇਹਦਾ ਫਿਰ ਕੀ ਰੇਟ ਆ ਗਿਆ?
ਇਹਦਾ ਵੀ ਬਾਈ ਫੋਨ ਤੇ ਰਹੂ, ਜਮਾ ਜਾਇਜ਼, ਬਹੁਤ ਜਿੰਨੀ ਕਹਿੰਦੇ ਲੈ, ਜਿਵੇਂ ਮਰਜ਼ੀ ਮਾਗਰ ਖੜ ਗਿਆ ਤੇ ਬੇਰੀ ਚੱਲ ਨਹੀਂ, ਉਹਨੂੰ ਤਾਂ ਨੱਕ ਭੰਨ ਦਿੰਦੀਆਂ ਨੇ ਹੈ।
ਜਾਇਜ਼ ਹੀ ਹੋਊ ਜੋ, ਸੀਲ ਸਾਊ ਬਹੁਤ ਆ ਹਨਾ। ਹੂੰ ਨਹੀਂ ਸਹੀ ਗੱਲ ਆ, ਜਮਾ ਜਾਇਜ਼। ਹੂੰ ਓਕੇ ਜੀ। ਤੇ ਇੱਕ ਤੁਹਾਨੂੰ ਦਿਖਾਤੀ ਹੈ ਝੋਟੀ ਜੀ ਪਸਮਾ ਚ ਆਈ ਵੀ, ਹੁਣ ਦੇਖੋ, ਆਹ ਦੇਖੋ ਪਸਮਾ ਝੋਟੀ ਦਾ। ਮੁੱਲ ਦੋਨਾਂ ਦੇ ਫੋਨ ਤੇ ਉੱਤੇ ਹੋਣਗੇ ਹੋਣਗੇ ਜਮਾ ਜਾਇਜ਼ ਜੀ। ਤੇ ਸ਼ਹਿਰ ਰਾਮਪੁਰੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ, ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।